ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਅੱਜ ਕੰਮ ਕਾਰ ਤੋਂ ਛੁੱਟੀ ਹੈ ਸਾਰੇ ਤੋਂ। ਅੱਜ ਗੱਲ ਖੁਸ਼ੀ ਵਾਲੀ ਵੀ ਆ ਤੇ ਦੁੱਖ ਵਾਲੀ ਵੀ ਆ। ਅੱਜ ਸਾਡਾ ਵੱਡਾ ਵੀਰ ਗੋਰਾ ਚੱਲਿਆ ਵਾ ਵਿਦੇਸ਼, ਤੇ ਉਹਦਾ ਪਰਿਵਾਰ ਜਿਹੜਾ ਵਾ, ਉਹਦਾ ਮੁੰਡਾ ਤੇ ਉਹਦੀ ਘਰਵਾਲੀ ਦੋਵੇਂ ਬਾਹਰ ਆ, ਤੇ ਹੁਣ ਉਹਦਾ ਵੀ ਆ ਗਿਆ ਸੀ ਤੇ ਚੱਲਿਆ ਅੱਜ ਬਾਹਰ। ਸਾਨੂੰ ਇਸ ਗੱਲ ਦਾ ਦੁੱਖ ਵੀ ਆ ਤੇ ਚਾਅ ਵੀ ਆ, ਚਲੋ ਅੱਜ ਪਰਿਵਾਰ ਕੋਲ ਚੱਲਿਆ ਵਾ, ਪਰ ਪਿੱਛੇ ਵੀ ਪਰਿਵਾਰ ਛੱਡ ਕੇ ਚੱਲਿਆ ਵਿਚਾਰਾ। ਤੇ ਹੁਣ ਅੱਜ ਫਿਰ ਛੁੱਟੀ ਕਰਾਂਗੇ ਸਾਰੇ ਕੰਮਾਂ ਕਾਰਾਂ ਤੋਂ ਤੇ ਅੰਮ੍ਰਿਤਸਰ ਸਾਹਿਬ ਚੜ੍ਹਾ ਕੇ ਆਵਾਂਗੇ ਜਾ ਕੇ ਵੀਰ ਨੂੰ ਏਅਰਪੋਰਟ ਤੋਂ। ਬਾਕੀ ਤੁਹਾਨੂੰ ਨਾਲ ਦੀ ਨਾਲ ਸਾਰਾ ਵਿਖਾਵਾਂਗੇ ਅੱਜ ਬਲੌਗ ਦੇ ਵਿੱਚ। ਚੱਲ ਰਿਹਾ ਕੰਮ ਕਾਰ, ਬਾਪੂ ਬਾਲਣ ਕਢਾਉਂਦਾ ਸੁੱਕਾ। ਇੱਕ ਨਾਲੇ ਪੈਲੀ ਗਿੱਲੀ, ਚਿੱਕੜ ਖੋਬਾ ਬੜਾ ਸੀ, ਤੇ ਅੱਜ ਉਹਨੂੰ ਹਵਾ ਲੱਗਣ ਦਿੰਦੇ ਆ। ਫਿਰ ਕੱਲ੍ਹ ਤੋਂ ਕੰਮ ਸ਼ੁਰੂ ਕਰਾਂਗੇ ਨਵਾਂ ਜਿਹੜਾ। ਚੱਲਣ ਦੇ ਪੂਰੇ ਕੰਮ।
ਨਹੀਂ, ਮੈਂ ਤਾਂ ਰੋਂਦੇ
ਇਹਨੂੰ ਪਤਾ ਇਹ ਡੋਮੇ ਨਾ ਹੁਣ ਮੈਨੂੰ ਫੜ ਕੇ ਬਹਿਣਾ।
ਹਾਂ, ਨਹੀਂ ਮੈਂ ਤਾਂ ਉਦੋਂ ਤੁਹਾਡੇ ਮਗਰੇ ਚੜ ਗਿਆ ਹਾਂ, ਮੈਂ ਕਿੱਥੇ ਚੜ ਗਿਆ ਹਾਂ?
ਬਣ ਗਿਆ ਹੁਣ, ਬਣ ਗਿਆ ਨਿੱਕੇ ਬੁੱਢੇ ਤੋਂ ਨਹੀਂ
ਨਾ ਨਾ, ਮੈਂ ਮੋ- ਮੋਟਰਸਾਈਕਲ ਮੈਂ ਉਹਨੂੰ ਮੈਂ ਛੱਡ ਦਿੱਤਾ ਭੱਜ ਕੇ, ਮੈਂ ਡੰਗਰ ਇੱਧਰ ਹੀ ਆ।
ਤੁਰਿਆ ਤਾਂ ਚਾਰ ਦਿਨ ਨਹੀਂ ਜਾਣਾ ਨਿੱਕੇ ਬੁੱਢੇ ਦੇ ਵੱਲ ਆ।
ਚੱਲ ਰਹੀਆਂ ਗੱਲਾਂ ਬਾਤਾਂ।
ਨਿੱਕਾ ਵੱਡਾ ਘਰੇ ਸੀ, ਵੱਡਾ ਗਿਆ ਸੀ।
ਨਹੀਂ ਨਹੀਂ, ਉਹ ਜਾਬੇ ਪਾ ਕੇ ਨਾ ਮੈਨੂੰ ਨਾ ਕੰਜ ਦਾ ਮੋੜਤਾ ਐ ਨੂੰ, ਮੈਨੂੰ ਆਂਦੇ ਤੇ ਮੱਝਾਂ ਚਾਰ ਪੰਜ ਆਈਆਂ ਉੱਥੇ ਨੜੇ ਵੱਢਣ ਦੇ, ਮੈਨੂੰ ਆਂਦੇ ਮੱਝਾਂ ਲੰਘੀਆਂ ਪਾਰ। ਮੈਂ ਉੱਥੋਂ ਭੱਜਾ, ਜਿੰਨਣ ਵੜੀ ਸੀ, ਮੈਂ ਕਿਹਾ ਡੰਗਰ ਖੁੱਭ ਜਾਣੇ।
ਅੱਛਾ,
ਮੈਂ ਉੱਥੋਂ ਭੱਜ ਕੇ ਜਾ ਕੇ ਤੇ ਉਹ ਦੇਖ ਕੇ ਕੰਤੇ ਵਾਲੇ ਘਰ ਤੋਂ ਥੱਲੇ ਉੱਥੋਂ ਵੇਖ ਕੇ ਪੁੱਛ ਕੇ ਫੇਰ ਮੁੜਿਆ, ਫੇਰ ਆਇਆ।
ਰਾਜ ਰੱਥ।
ਉਹਨੇ ਚਲ ਜ਼ਿਆਦਾਤਰ ਵੀ ਰੌਲਾ ਪਾਈ ਜਾਵੇ ਦਵਾ ਦਵਾ ਤੋਂ ਹਨੇਰਾ ਹੁੰਦਾ ਜਾਵੇ। ਅਸੀਂ ਕਹੇ ਇਹ ਪੈ ਗਏ, ਮੈਂ ਜੀ ਨਾਲ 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 ਚਲਾ ਗਿਆ।
ਦੇ ਜਾ ਰੱਖ ਦੂਗੀ ਉਹਦੇ ਨਾਗ ਮੋਟਰਸਾਈਕਲ ਨਾਗ।
ਉਹਨਾਂ ਨੇ ਚਿਰ ਨੂੰ ਇਹਨਾਂ ਲੱਭ ਲਈਆਂ।
ਮੈਂ ਨਹੀਂ ਹੋਣਾ ਮੁੜ ਕੇ ਕਰੇ ਮੈਂ ਘਰੇ ਪ੍ਰਾਹੁਣੇ ਪ੍ਰਾਹੁਣੇ ਆਈ ਸਾਰੇ।
ਡੰਗਰ ਕਮਾਲ ਕਰਦੇ ਡੰਗਰ ਤੇ ਪੰਜ ਵਜੇ ਖਲੋਂਦੇ ਨੇ ਕਿਤੇ ਵੀ ਤੇ।
ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਚਿਰ ਨੂੰ ਕਰਕੇ ਤਿਆਰੀ ਤੁਰੀ।
ਲੋ ਜੀ, ਚੋਬਰ ਆਪਣਾ ਹੋ ਗਿਆ ਤਿਆਰ ਤੇ ਅੱਜ ਆਪਾਂ ਨੂੰ ਜਾ ਰਹੇ ਹਾਂ ਛੱਡਣ ਏਅਰਪੋਰਟ ਤੇ।
ਚਲੋ ਠੀਕ ਹੈ।
ਚੱਲ ਠੀਕ ਹੈ ਚਾਚਾ।
ਉਹ ਤੈਨੂੰ ਡੌਗ ਵਾਲਾ ਦਿੰਦਾ ਕੋਈ ਫਿਰ।
ਚੰਗਾ ਭਾਈ, ਨਹੀਂ ਜਾਣਾ ਨਾਲ ਕਿ ਨਹੀਂ ਹੁਣ? ਠੀਕ ਆ।
ਚਲੋ।
ਚਲੋ।
ਪਿੰਡ ਵਾਲੇ ਗੁਰਦੁਆਰਾ ਸਾਹਿਬ ਤੋਂ ਟੇਕ ਕੇ ਮੱਥਾ, ਲੈ ਕੇ ਗੁਰੂ ਮਹਾਰਾਜ ਦਾ ਨਾਂ।
ਐਡਜਸਟ ਕਰਨਾ ਪੈਣਾ ਚਾਰ ਦਿਨ ਦੀ ਸ਼ੀਟ ਤੋਂ।
ਹੈਲੋ। ਹਾਂਜੀ, ਵਧੀਆ ਜੀ ਵੀਰੇ, ਚੜ੍ਹਦੀ ਕਲਾ, ਤੁਸੀਂ ਸੁਣਾਓ ਜੀ।
ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ ਤੇ ਮੱਥਾ ਟੇਕ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਫਿਰ ਚੋ- ਤੁਰਦੇ ਹਾਂ ਇੱਥੋਂ ਏਅਰਪੋਰਟ ਵੱਲ ਨੂੰ। ਸਾਰੇ ਵੀਰ ਤਿਆਰ ਬਰ ਤਿਆਰ ਆ, ਨਾਲ ਸਾਡੇ ਪ੍ਰਾਹੁਣੇ ਜੀ, ਪ੍ਰਾਹੁਣਾ ਸਾਹਿਬ।
ਹੁਣ ਆਪਾਂ ਪਹੁੰਚ ਗਏ ਹਾਂ ਜੀ ਏਅਰਪੋਰਟ ਤੇ।
ਕੱਲੇ ਕੱਲੇ ਜਨਾਨੀਆਂ ਕੋ ਖਾਂਦੀਆਂ ਕਰਦੀ ਹੈ।
ਪਹੁੰਚ ਚੁੱਕੇ ਹੁਣ ਹਵੇਲੀ ਸਰਹਾਲੀ ਸਾਹਿਬ।
ਕੈਮਰਾ ਲੈ ਜਾਓ, ਇੰਨੇ ਇੰਨੇ ਵੀਡੀਓਗ੍ਰਾਫੀ ਪਾਗਲ ਕਰਦੇ।
ਇੱਥੇ ਹੁਣ ਗੱਫਾ ਪਾਣੀ ਛਕਦੇ ਆ ਸਾਰੇ ਜਣੇ, ਫਿਰ ਪਾਉਣੇ ਆ ਪਿੰਡ ਨੂੰ ਚਾਲੇ।
ਆਜੋ ਆਜੋ।
ਕੀ ਚਾਹੀਦਾ ਤੈਨੂੰ?
ਚਾਹੀਦਾ ਕੀ? ਰੋਟੀਆਂ।
ਹਾਂ, ਹੋਰ ਕੁਛ?
ਬਾਕੀ
ਘਰੇ ਘਰੇ ਰੋਟੀ ਨਹੀਂ ਮਿਲਦੀ ਅੱਗੇ ਤੈਨੂੰ?
ਕੀ ਤੁਸੀਂ ਕਿਹਾ ਕੀ ਪਸੰਦ ਕਰਦੇ ਹੋ, ਕੀ ਖਾਣਾ ਚਾਹੁੰਦੇ ਹੋ ਤੁਸੀਂ ਉਸ ਹਿਸਾਬ ਨਾਲ?
ਰਸ ਮਲਾਈ ਪਹਿਲਾਂ ਖਾਣ ਤੋਂ ਬਾਅਦ, ਫਿਰ ਦੁਬਾਰਾ ਖਾਵਾਂਗੇ ਆਪਾਂ ਰਸ ਮਲਾਈ।
ਨਹੀਂ ਵੀਰ ਜੀ,
ਅੱਛਾ,
ਤੇ ਜੇ ਤੁਸੀਂ ਚਾਹਵਾਂ ਨਾ, ਆਪਾਂ ਦਹੀਂ ਭੱਲੇ ਵੀ ਖਾ ਸਕਦੇ ਆ, ਦਹੀਂ ਭੱਲੇ ਵੀ ਖਾ ਲਾਂਗੇ।
ਆਪਾਂ ਖਾਣੀ ਹੈ ਰੋਟੀ। ਮਿੱਠਾ ਮੁੱਠਾ ਨਹੀਂ ਕਰਨਾ ਮਾਣ ਮਿੱਠਾ। ਰੋਟੀ ਖਾਣੀ, ਰੋਟੀ ਖਾਣੀ।
ਹੈ, ਆ ਜਾਓ ਫਿਰ।
ਡਿਨਰ ਕਰਾਂਗੇ, ਡਿਨਰ।
ਰੋਟੀ ਖਾਣੀ ਹੈ
ਰੋਟੀ ਤਾਂ ਰੋਜ਼ ਖਾਈਦੀ ਘਰੇ, ਕੋਈ ਵੱਖਰਾ ਦੱਸ ਅੱਜ।
ਹੈ।
ਰੋਟੀ ਤਾਂ ਰੋਜ਼ ਖਾਣਾ ਘਰੇ ਤੂੰ।
ਮੀਠਾ ਹੋ ਜਾਏ ਅੱਜ ਬੇਟਾ।
ਲੱਛਾ ਨਾਲ ਲੱਛਾ ਪਰੌਂਠਾ ਖਾਣਾ ਅੱਜ।
ਹੈ।
ਹਾਂ, ਇਹਨਾਂ ਦਾ ਬਣਿਆ ਹੈ, ਮੈਂ ਲੱਛਾ ਹੀ ਖਾਣਾ ਅੱਜ, ਜਲੇਬੀਆਂ ਦਾ ਪਰੌਂਠਾ।
ਲੈ।